ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਅੱਜ ਮੌਸਮ ਬਹੁਤ ਸੋਹਣਾ ਕਰਤਾ ਰੱਬ ਨੇ, ਗਰਮੀ ਬਹੁਤ ਅੰਤਾਂ ਦੀ ਹੋਈ ਪਈ ਸੀ। ਸਾਰੇ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਵੱਲ ਮੌਸਮ ਕਿੱਦਾਂ ਦਾ ਹੈਗਾ। ਕਾਫੀ ਬਰਸਾਤ ਵਾਲਾ ਮੌਸਮ ਹੋ ਰਿਹਾ ਤੇ ਆਪਾਂ ਬਾਹਰ ਬਹੁਤ ਸੋਹਣਾ ਵਿਊ ਸੀਗਾ, ਬਾਹਰ ਵਿਹੜੇ 'ਚ ਬੈਠ ਕੇ ਹੀ ਆਪਾਂ ਵੀਡੀਓ ਬਣਾ ਰਹੇ ਹਾਂਗੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਸ਼ੰਕਰ ਬ੍ਰਾਂਡ ਦੇ ਸੂਟ ਰਹਿਣਗੇ ਜੀ। ਸ਼ੰਕਰ ਬ੍ਰਾਂਡ ਦੇ ਸੂਟ ਰਹਿਣਗੇ, ਬਹੁਤ ਵਧੀਆ ਕਾਟਨ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਿਲਕੁਲ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਬਿਲਕੁਲ ਪਿਓਰ ਕਾਟਨ ਦੇ ਸੂਟ ਹੋਣਗੇ। ਦੇਖੋ ਜੀ, ਫਰਸਟ ਕਲਰ ਇਹ ਰਹੂਗਾ। ਵੈਸੇ ਇਹ ਸੂਟ ਆਲ ਓਵਰ ਨੇ, ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਕਰੀਮ ਬਾਟਮ ਨਾਲ ਇਹਨਾਂ ਨੂੰ ਮੈਚਿੰਗ ਕਰਕੇ ਦੇਵਾਂਗੇ ਤੁਹਾਨੂੰ। ਐਦਾਂ ਆਫ ਵਾਈਟ ਬਾਟਮ ਦੇ ਨਾਲ ਆਪਣੇ ਕੋਲੇ ਬਹੁਤ ਸੋਹਣੀਆਂ ਬਾਟਮਸ ਨੇ। ਫਿਰ ਇਹਨਾਂ ਦਾ ਪ੍ਰਾਈਜ਼ ਅਲੱਗ ਤੋਂ ਹੋਊਗਾ ਜੇ ਤੁਸੀਂ ਕਰੀਮ ਬਾਟਮ ਨਾਲ ਲੈਣਾ ਚਾਹੁੰਦੇ ਹੋ। ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਦਾ ਪ੍ਰਾਈਜ਼ ਦੱਸਾਂਗੇ। ਆਪਾਂ ਸਿਰਫ ਜਸਟ ਇਹਦੇ ਵਿੱਚ ਆਲ ਓਵਰ ਸੂਟਾਂ ਦਾ ਪ੍ਰਾਈਜ਼ ਦੱਸ ਰਹੇ ਹਾਂ, ਮੈਚਿੰਗ ਦਾ ਪ੍ਰਾਈਜ਼ ਅਲੱਗ ਤੋਂ ਰਹੂਗਾ ਜੀ। ਫਸਟ ਕਲਰ ਇਹ ਰਹੂਗਾ ਜੀ ਇਹਦੇ ਵਿੱਚ ਤੇ ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਜੀ ਫਰੋਜ਼ੀ। ਤਿੰਨ ਕਲਰ ਨੇ ਇਹਦੇ ਵਿੱਚ। ਲਾਸਟ ਵਨ ਇਹਦੇ ਵਿੱਚ ਰਹੂਗਾ ਜੀ ਗ੍ਰੇ ਸ਼ੇਡ। ਪ੍ਰਿੰਟ ਦੇਖੋ, ਬਹੁਤ ਸੋਹਣਾ ਜ਼ਬਰਦਸਤ ਜਿਹਾ ਫੈਬਰਿਕ ਹੈ। ਪ੍ਰਾਈਸ ਬਿਲਕੁਲ ਜੈਨੂਅਨ ਜੇ ਦੇ ਰਹੇ ਹਾਂਗੇ ਤੁਹਾਨੂੰ ਆਪਾਂ ਇਹਨਾਂ ਦੇ, ਬਹੁਤ ਸੋਹਣਾ ਇਹਨਾਂ ਦਾ, ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਤੁਹਾਨੂੰ ਦੇ ਰਹੇ ਹਾਂ। ਨੈਕਸਟ ਦੇਖੋ ਕਿੰਨਾ ਸੋਹਣਾ, ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਹੈ, ਜਿਹੜੀ ਗ੍ਰੇਸ ਆਊਗੀ, ਫਿਟਿੰਗ ਅੱਛੀ ਲੱਗੂਗੀ ਕਿਉਂਕਿ ਇਹਦੀਆਂ ਜਿਹੜੀਆਂ ਲਾਈਨਸ ਨੇ ਇਹ ਸਿੱਧੀਆਂ ਵਰਟੀਕਲ ਲਾਈਨਸ ਦੇ ਵਿੱਚ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ ਜੀ। ਲਓ ਜੀ, ਇਹਦੇ ਨਾਲ ਜੇ ਤੁਸੀਂ ਮੈਚਿੰਗ ਕਰਵਾ ਰਹੇ ਹੋ ਤਾਂ ਇੱਕ ਬਹੁਤ ਸੋਹਣਾ ਜਿਹਾ ਕਨਸੈਪਟ ਤਿਆਰ ਹੋਊਗਾ। ਬਹੁਤ ਸੋਹਣੇ ਸੂਟ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ ਤੁਸੀਂ। ਵੈਸੇ ਜੇ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਇਹਦੇ ਵਿੱਚ ਨੈਕਸਟ ਵਨ ਜਿਹੜਾ ਹੈਗਾ ਜੀ ਬਲੈਕ, ਗ੍ਰੇਸ਼ ਜਾਂ ਬਲੈਕ ਹੈ, ਜੈਡ ਬਲੈਕ ਵੀ ਨਹੀਂ ਇਹਨੂੰ ਕਹਿ ਸਕਦੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਇਹ ਬਹੁਤ ਸੋਹਣਾ ਸੂਟ ਹੈ। ਐਦਾਂ ਤੁਸੀਂ ਰੈਡੀ ਕਰਵਾ ਸਕਦੇ ਹੋ, ਪਲਾਜ਼ੋ ਬਣਵਾ ਸਕਦੇ ਹੋ। ਜੇ ਇਹਨਾਂ ਨੂੰ ਕੋਟ ਸੈਟ ਵਗੈਰਾ ਬਣਵਾਉਣਾ ਚਾਹੁੰਦੇ ਤਾਂ ਤੁਸੀਂ ਕੋਟ ਸੈਟ ਬਣਵਾ ਸਕਦੇ ਹੋਗੇ, ਸੂਟ ਬਣਵਾ ਸਕਦੇ ਹੋਗੇ। ਜਿੱਦਾਂ ਪੰਜ ਮੀਟਰ ਫੈਬਰਿਕ ਹੈਗਾ ਜੀ ਇਹ ਤੇ ਇਹਦੇ ਵਿੱਚ ਥਰਡ ਕਲਰ ਇਹ ਵਾਲਾ, ਚਾਰ ਕਲਰ ਨੇ, ਚਾਰੋਂ ਹੀ ਕਲਰ ਆਪਣੇ ਕੋਲ ਅਵੇਲੇਬਲ ਨੇਗੇ। ਇਹ ਇੰਗਲਿਸ਼ 'ਚ ਸ਼ੇਡ ਹੈਗਾ, ਮੂਵੀਆ ਸ਼ੇਡ ਤੇ ਐਂਡ ਲਾਸਟ ਵਨ ਇਹ ਵਾਲਾ ਹੈਗਾ। ਤੇ ਇਹਦੇ ਵਿੱਚ ਜਿਹੜੀਆਂ ਬਾਟਮਸ ਮੈਂ ਤੁਹਾਨੂੰ ਦਿਖਾਈਆਂ ਨੇ, ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨ ਅਲੱਗ ਨੇਗੇ। ਬਾਟਮਸ ਦਾ ਪ੍ਰਾਈਸ ਤੁਸੀਂ ਮੇਰੇ ਤੋਂ ਜਾਣ ਸਕਦੇ ਹੋਗੇ, ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਇਹ ਸਿੰਪਲ ਚਿਕਨ ਦੇ ਵਿੱਚ ਹੈਗੇ ਜੀ ਤੇ ਇਹ ਵਾਲਾ ਇਹ ਡਿਜ਼ਾਈਨ ਹੈਗਾ। ਤਿੰਨ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲੇ ਹੈਗੇ ਨੇ ਤੇ ਪੈਚ ਵਰਕ ਵਾਲੀਆਂ ਬਾਟਮ ਵੀ ਆਪਣੇ ਕੋਲੇ ਦੁਬਾਰਾ ਤੋਂ ਰਿਪੀਟ 'ਚ ਆ ਚੁੱਕੀਆਂ ਨੇ ਜੀ। ਤੁਸੀਂ ਪੈਚ ਵਰਕ ਵਾਲੀਆਂ ਵਾਈਟ ਕਲਰ ਦੀਆਂ ਬਾਟਮਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੀਆਂ ਨੇ ਜੀ। ਇਹ ਤਾਂ ਹੋ ਗਏ ਜੀ ਸ਼ੰਕਰ ਬ੍ਰਾਂਡ ਦੇ ਸੂਟ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ ਰੁਪਏ ਪੰਜ ਮੀਟਰ ਆਲ ਓਵਰ ਦਾ। ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਤੁਸੀਂ ਸਟਿਚ ਵਿਦਆਊਟ ਸਟਿਚ ਲੈਣਾ ਹੈਗਾ ਤਾਂ ਉਹਦਾ ਅਲੱਗ ਤੋਂ ਹੋ ਜਾਊਗਾ ਜੀ। ਤੁਸੀਂ ਮੈਚਿੰਗ ਕਰਵਾ ਕੇ ਲੈਣਾ ਤਾਂ ਉਹਦਾ ਪ੍ਰਾਈਸ ਅਲੱਗ ਤੋਂ ਰਹੂਗਾ ਮੈਚਿੰਗ ਦਾ। ਇਹ ਸਿਰਫ ਮੈਂ ਆਲ ਓਵਰ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਤੁਹਾਨੂੰ ਦੱਸਿਆ ਹੈਗਾ। ਬਹੁਤ ਹੀ ਜੈਨੂਅਨ ਪ੍ਰਾਈਸ ਦੇ ਉੱਤੇ ਸ਼ੰਕਰ ਬ੍ਰਾਂਡ ਦੇ ਗੀਜ਼ਾ ਕਾਟਨ ਰਹੂਗੀ, ਸ਼ੰਕਰ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ, ਬਿਲਕੁਲ ਰਲਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਨੈਕਸਟ ਸੂਟ ਜਿਹੜੇ ਮੈਂ ਦਿਖਾ ਰਹੀ ਹਾਂਗੀ ਤੁਹਾਨੂੰ, ਇਹ ਹੁਣ ਏਕੇ ਟੈਕਸ ਦੇ ਵਿੱਚ ਆ ਚੁੱਕੇ ਨੇ ਜੀ। ਬਹੁਤ ਸੋਹਣੇ ਸੂਟ ਨੇਗੇ।
ਲਓ ਜੀ, ਪਹਿਲਾਂ ਹੀ ਬਰਬਰੀ ਦੇ ਵਿੱਚ ਹੈ। ਕਾਫੀ ਇਹ ਡਿਜ਼ਾਈਨ ਹੈ ਜਿਹੜਾ ਹਿੱਟ ਹੋ ਚੁੱਕਿਆ ਹੈਗਾ, ਪਪੂਲਰ ਹੈਗਾ ਇਹ ਜਿਹੜਾ ਹੈਗਾ। ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ। ਕਾਟਨ ਦੇ ਵਿੱਚ ਤੁਹਾਡੇ ਲਈ ਅਸੀਂ ਲੈ ਕੇ ਆ ਚੁੱਕੇ ਹਾਂ ਕਿ ਇਹ ਵਾਲਾ ਜਿਹੜਾ ਸਟੱਫ ਹੈਗਾ, ਸੌਰੀ, ਇਹ ਵਾਲਾ ਡਿਜ਼ਾਈਨ ਹੈਗਾ, ਇਹ ਡਿਜ਼ਾਈਨ ਦੇ ਵਿੱਚ ਹੁਣ ਕਾਟਨ ਦੇ ਵਿੱਚ ਸੂਟ ਆ ਚੁੱਕੇ ਨੇ। ਇਹਦੇ ਵਿੱਚ ਤਿੰਨ ਡਿਜ਼ਾਈਨ ਹੈਗੇ ਨੇ ਆਪਣੇ ਕੋਲੇ ਅਵੇਲੇਬਲ ਨੇ। ਪਹਿਲਾਂ ਆਪਾਂ ਬਰਬਰੀ ਦੇ ਲੈ ਕੇ ਆਏ ਸੀਗੇ, ਬਰਬਰੀ ਕਾਟਨ ਦੇ ਸੀਗੇ, ਸਿੰਥੈਟਿਕ ਬਰਬਰੀ ਦੇ ਵਿੱਚ ਵੀ ਲਿਆ ਚੁੱਕੇ ਹਾਂ ਆਪਾਂ, ਬਟ ਹੁਣ ਕਾਟਨ ਦੇ ਵਿੱਚ ਲੈ ਕੇ ਆਏ ਹਾਂ ਸੂਟ ਤੁਹਾਡੇ ਲਈ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। ਪ੍ਰਾਈਸ ਸਾਰਿਆਂ ਦਾ ਸਾਢੇ ਅੱਠ ਸੌ ਰੁਪਇਆ ਰਹੂਗਾ। ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਆਪਣਾ ਨੰਬਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਕਰ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। Thank you ਜੀ।